ਡੀਪੂ ਯੂਨੀਅਨ ਜਿੰਦਾਬਾਦ! ਡੀਪੂ ਯੂਨੀਅਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਡਿਪੂ ਹੋਲਡਰ ਖਫਾ, ਪੰਜਾਬ ਸਰਕਾਰ ਨੂੰ ਲੋਕ ਸਭਾ ਚੋਣਾਂ ਦੌਰਾਨ ਨਾਨੀ ਚੇਤੇ ਕਰਵਾਉਣ ਦੀ ਦਿੱਤੀ ਚੇਤਾਵਨੀ। ਸਰਕਾਰੀ ਰਾਸ਼ਨ ਡਿਪੂ ਹੋਲਡਰ ਐਸੋਸੀਏਸ਼ਨ ਗੁਰਦਾਸਪੁਰ ਦੀ ਅਹਿਮ ਮੀਟਿੰਗ ਪ੍ਰਧਾਨ ਮੋਹਨ ਲਾਲ ਭਾਗੋਕਾਵਾਂ ਦੀ ਅਗਵਾਈ ਹੇਠ ਹੋਈ। ਮੀਟਿੰਗ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਬਲਾਕਾਂ ਦੇ ਡਿਪੂ ਹੋਲਡਰਾਂ ਨੇ ਵੱਡੀ ਤਾਦਾਦ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਪ੍ਰਧਾਨ ਮੋਹਨ ਲਾਲ ਭਾਗੋਕਾਵਾਂ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਮਾਰਕਫੈੱਡ ਰਾਹੀਂ ਘਰ ਘਰ ਆਟਾ ਪਹੁੰਚਾਉਣ ਦੀ ਯੋਜਨਾ ਤਹਿਤ ਡਿਪੂ ਹੋਲਡਰਾਂ ਨੂੰ ਬੇਰੁਜ਼ਗਾਰ ਕਰ ਰਹੀ ਹੈ, ਜਦ ਕਿ ਡਿਪੂ ਹੋਲਡਰਾਂ ਨੂੰ ਚੋਰ ਦੱਸਣ ਵਾਲੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦਰ ਕੇਜਰੀਵਾਲ ਸਮੇਤ ਬਹੁਤ ਸਾਰੇ ਆਗੂ ਆਪ ਖੁਦ ਭ੍ਰਿਸ਼ਟਾਚਾਰ ਹਨ, ਜੋ ਕਿ ਜੇਲ੍ਹ ਦੀ ਹਵਾ ਖਾ ਰਹੇ ਹਨ ਅਤੇ 2024 ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਹੋਰ ਮੰਤਰੀ ਅਤੇ ਆਗੂ ਵੀ ਜੇਲ੍ਹ ਜਾਣਗੇ। ਲਾਲ ਭਾਗੋਕਾਵਾਂ ਨੇ ਦੱਸਿਆ ਕਿ ਪੰਜਾਬ ਦੇ 18,000 ਦੇ ਕਰੀਬ ਡਿਪੂ ਹੋਲਡਰ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਡਟ ਕੇ ਵਿਰੋਧ ਕਰਨਗੇ, ਕਿਉਂਕਿ ਹਰੇਕ ਡਿਪੂ ਹੋਲਡਰ ਨਾਲ 150 ਤੋਂ 200 ਪਰਿਵਾਰ ਜੁੜੇ ਹੋਏ ਹੁੰਦੇ ਹਨ, ਜੋ ਕਿ ਉਹਨਾਂ ਦੇ ਕਹਿਣ ਅਨੁਸਾਰ ਹੀ ਵੋਟਾਂ ਪਾਉਂਦੇ ਹਨ। ਬੁਲਾਰਿਆਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਪੰਜਾਬ ਸਰਕਾਰ ਨੂੰ ਨਾਨੀ ਚੇਤੇ ਕਰਵਾਵਾਂਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਮੋਹਨ ਲਾਲ ਭਾਗੋਕਾਵਾਂ, ਗੁਰਦਾਸਪੁਰ ਡਿਪੂ ਹੋਲਡਰ ਯੂਨੀਅਨ ਜ਼ਿਲ੍ਹਾ ਪ੍ਰਧਾਨ। ਅੱਜ ਦੀ ਮੀਟਿੰਗ ਜਿਹੜੀ ਆ, ਮੇਨ ਅੱਜ ਦਾ ਏਜੰਡਾ ਸਾਡਾ ਵਾ ਵੀ ਜੋ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਚੋਣਾਂ ਆ ਗਈਆਂ ਨੇ, ਉਹਦੇ ਵਿੱਚ ਡਿਪੂ ਹੋਲਡਰਾਂ ਨੂੰ ਜਿਹੜੀ ਆਪ ਸਰਕਾਰ ਵੱਲੋਂ ਲਗਾਤਾਰ ਜਿਹੜੀ ਆ ਉਹ ਮਾਰ ਝੱਲਣੀ ਪੈ ਰਹੀ ਆ। ਅੱਜ ਆਪਾਂ ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਆਪਣੇ ਡਿਪੂ ਹੋਲਡਰਾਂ ਨੂੰ ਸੁਚੇਤ ਕਰ ਰਹੇ ਹਾਂ ਵੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਡੀ ਆਪਣੇ ਪੰਜਾਬ ਪ੍ਰਧਾਨ ਨਾਲ ਗੱਲ ਹੋਈ ਆ, ਮੀਟਿੰਗ ਹੋਈ ਆ ਵੀ ਡਿਪੂ ਹੋਲਡਰ ਜਿਹੜੇ ਆ ਉਹ ਆਪ ਹੀ ਇਲੈਕਸ਼ਨ ਜਿਹੜੇ ਆ ਉਹ ਲੜਨ ਦੇ ਇੱਛੁਕ ਨੇ, ਆਪ ਹੀ ਇਲੈਕਸ਼ਨ ਜਿਹੜਾ ਉਹ ਲੜਨਗੇ ਤੇ ਆਪਾਂ ਇਹਨਾਂ ਨੂੰ ਹਰਾਉਣ ਵਾਸਤੇ ਹਰ ਯਤਨ ਜਿਹੜਾ ਆ, ਹਰ ਮਤਲਬ ਕੋਈ ਵੀ ਹੀਲਾ ਜਿਹੜਾ ਵਰਤਣ ਨੂੰ ਆਪਾਂ ਤਿਆਰ ਆ, ਕਿਉਂਕਿ ਇਹਨਾਂ ਨੇ ਜਦੋਂ ਦੀ ਸਰਕਾਰ ਬਣੀ ਆ, ਘੱਟੋ ਘੱਟ ਹਾਈ ਕੋਰਟ ਦੇ ਵਿੱਚ ਆਪਾਂ 20-25 ਲੱਖ ਰੁਪਈਆ ਜਿਹੜਾ ਵਾ ਉਹ ਡਿਪੂ ਹੋਲਡਰ ਜਿਹੜੇ ਆ ਉਹ ਗਰਕ ਕਰ ਚੁੱਕੇ ਨੇ ਤੇ ਇਹਨਾਂ ਨੇ ਸਾਡਾ ਬਹੁਤ ਵੱਡਾ ਨੁਕਸਾਨ ਕੀਤਾ।
ਹੁਣ ਸਾਡੀ ਵਾਰੀ ਆ, ਹੁਣ ਅਸੀਂ ਦੱਸਾਂਗੇ ਵੀ ਇਹ ਜਿਹੜਾ ਤੁਹਾਡਾ ਭਰਪਾਈ ਆ, ਇਹ ਕਿੱਦਾਂ ਪੂਰੀ ਹੋਣੀ ਆ। ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਆ, ਮੇਨ ਇਹੋ ਹੀ ਆ ਵੀ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਨਾਂ ਦੇ ਵਿੱਚ ਇਹ ਸਰਕਾਰ ਦਾ ਡਟ ਕੇ ਵਿਰੋਧ ਕਰਨਾ।
ਨੌਬਤ ਕਿਉਂ ਆ ਗਈ ਕਿ ਜਿਹੜੇ ਡੀਪੂ ਹੋਲਡਰ ਚੋਣਾਂ ਤੱਕ ਜਾ ਰਹੇ ਆ?
ਨੌਬਤ ਇਸ ਕਰਕੇ ਆ ਗਈ ਜੀ, ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਦੋਂ ਤੋਂ ਰੱਖ ਕੇ ਅੱਜ ਤੱਕ ਡੀਪੂ ਹੋਲਡਰਾਂ ਦੇ ਲਗਾਤਾਰ ਜਿਹੜਾ ਵਾ ਡੀਪੂ ਹੋਲਡਰਾਂ ਨੂੰ ਪਾਸੇ ਕਰਨ ਜਿਹੜਾ ਵਾ ਸਰਕਾਰ ਜਾ ਰਹੀ ਆ। ਮਾਰਕਫੈੱਡ ਰਾਹੀਂ ਪ੍ਰਾਈਵੇਟ ਏਜੰਸੀਆਂ ਨੂੰ ਇਹਨਾਂ ਨੇ ਠੇਕੇ ਤੇ ਕੰਮ ਦੇਤਾ। ਡੀਪੂ ਹੋਲਡਰਾਂ ਦੇ ਘਰਾਂ ਪਿੰਡਾਂ 'ਚ ਜਾ ਜਾ ਕੇ ਇਹ ਜਿਹਦੀ ਪਰਚੀ ਨਹੀਂ ਵੀ ਕੱਟਣੀ, ਉਹਦੀ ਵੀ ਜਾ ਕੇ ਪਰਚੀ ਜਿਹੜੀ ਆ ਉਹ ਮਤਲਬ ਵੀ ਕੱਟਣ ਡੇ ਆ। ਇਸ ਕਰਕੇ ਕਿਉਂਕਿ 200 ਕਾਰਡ ਜਿਹੜਾ ਸਰਕਾਰ ਨੇ ਸਾਨੂੰ ਦਿੱਤਾ ਵਾ ਵੀ 200 ਜਿਸ ਪਿੰਡ ਦੇ ਵਿੱਚ ਕਾਰਡ ਆ, ਉਹਦੀ ਪਰਚੀ ਜਿਹੜੇ ਆ ਮਾਰਕਫੈੱਡ ਦੇ ਜਿਹੜੇ ਆ ਉਹ ਨਹੀਂ ਕੱਟ ਸਕਦੇ। ਪਰ ਇਹ ਆਪਣੀ ਮਨ ਮਰਜ਼ੀ ਦੇ ਨਾਲ ਜਿਹੜਾ ਵਾ ਨਾ ਕਿਸੇ ਨੂੰ ਪਤਾ ਲੱਗਣ ਦਿੰਦੇ ਆ, ਜਾ ਕੇ ਉੱਥੇ ਜਿਹੜੇ ਝਾੜੂ ਵਾਲੇ ਘੜੰਮ ਚੌਧਰੀ ਨੇ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਆ ਇਹ ਪਰਚੀਆਂ ਕੱਟਦੇ ਨੇ। ਇਸ ਕਰਕੇ ਸਾਡੇ ਡੀਪੂ ਹੋਲਡਰ ਆ ਜਿਹੜਾ ਵਾ ਉਹ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਕਰਦੇ ਨੇ। ਤੇ ਇਹਦੇ ਵਿਰੋਧ ਦੇ ਵਿੱਚ ਵੀ ਆਪਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਲਗਾਤਾਰ ਆਪਾਂ ਜਿਹੜਾ ਆਪਣੀ ਲੜਾਈ ਲੜ ਰਹੇ ਆ ਤੇ ਸਾਨੂੰ ਪੂਰੀ ਉਮੀਦ ਆ ਵੀ ਇਹ ਸਰਕਾਰ ਨੂੰ ਉੱਥੋਂ ਵੀ ਮੂੰਹ ਦੀ ਖਾਣੀ ਪਏਗੀ ਤੇ ਆਪਣੀ ਜਿਹੜੀ ਜਿੱਤ ਵਾ ਉੱਥੇ ਵੱਸ ਹੋਏਗੀ, ਜਿੱਤ ਪ੍ਰਾਪਤ ਕਰਕੇ ਵਾਪਸ ਮੁੜਨਾ।
ਮੈਂ ਵਿਜੇ ਕੁਮਾਰ, ਡਿਪੂ ਹੋਲਡਰ ਪ੍ਰਧਾਨ ਬਲਾਕ ਕਾਦੀਆਂ ਜੀ। ਮੈਂ ਸਮਝਦਾ ਇੰਨੀ ਨਿਕੰਮੀ ਸਰਕਾਰ ਆ, ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਇਹ ਡੀਪੂਆਂ ਨੂੰ ਤੰਗ ਪਰੇਸ਼ਾਨ ਕਰਨ ਡਈ ਆ। ਤੇ ਇਹਨਾਂ ਨੂੰ ਕਿਸੇ ਟਾਈਮ ਇਹ ਕਹਿੰਦੇ ਆ ਕਿ ਇਹ ਕਰਪਸ਼ਨ ਕਰਦੇ ਆ, ਇਹਨਾਂ ਨੂੰ ਪਾਸੇ ਕਰਨਾ। ਮੈਂ ਕਹਿੰਦਾ ਇਹਨਾਂ ਦਾ ਜਿਹੜਾ ਆਕਾ ਵਾ ਮੁੱਖ ਮੰਤਰੀ ਕੇਜਰੀਵਾਲ ਦਿੱਲੀ ਦਾ, ਉਹ ਸਭ ਤੋਂ ਵੱਡਾ ਮਾਫੀਆ ਵਾ ਕਰਪਸ਼ਨ ਦਾ, ਜਿਹਨੇ ਸ਼ਰਾਬ ਦਾ ਘੁਟਾਲਾ ਕੀਤਾ। ਉਹਦੇ ਵਿੱਚ ਪੰਜਾਬ ਵਿੱਚ ਹੀ ਭਗਵੰਤ ਮਾਨ ਵੀ ਇਸ ਸ਼ਰਾਬ ਦੇ ਘੁਟਾਲੇ 'ਚ ਇਨਵੋਲਵ ਹੈਗਾ ਵਾ। ਅਸੀਂ ਸਾਰੇ ਡਿਪੂ ਯੂਨੀਅਨ ਜਿੰਨੀ ਸਾਡੇ ਪੰਜਾਬ ਦੀ ਆ, ਕਾਂਝਲਾ ਸਾਹਿਬ ਦੇ ਨਾਲ, ਜ਼ਿਲ੍ਹਾ ਪ੍ਰਧਾਨ ਭਾਗੋ ਕਾਵਾਂ ਦੇ ਨਾਲ, ਅਸੀਂ ਜ਼ਿਲ੍ਹੇ ਗੁਰਦਾਸਪੁਰ ਵੱਲੋਂ ਜਿਹੜੀ ਲੋਕ ਸਭਾ ਚੋਣਾਂ ਲੜਨ ਡਈ ਆ ਭਗਵੰਤ ਮਾਨ ਸਰਕਾਰ, ਇਹਨੂੰ ਨਾਨੀ ਯਾਦ ਕਰਾ ਦਿਆਂਗੇ। ਇਹਨੂੰ ਜਿਹੜਾ ਰਿਜ਼ਲਟ ਹੈ ਜ਼ੀਰੋ ਮਿਲੇਗਾ। ਇਹਨੂੰ ਪਤਾ ਲੱਗ ਜਾਏਗਾ ਡੀਪੂਆਂ ਨਾਲ ਵਿਗਾੜ ਕੇ ਇਹਨੂੰ ਕੀ ਫਲ ਮਿਲਿਆ ਵਾ। ਇਹ ਜ਼ੀਰੋ ਲਾ ਕੇ ਜਾਏਗਾ, ਇਹਨੂੰ ਅਗਲੀ ਵਾਰ ਉਹਨੇ ਮੁੱਖ ਮੰਤਰੀ ਲਾਹ ਦੇਣਾ ਵਾ। ਇਹ ਕੋਈ ਮੁੱਖ ਮੰਤਰੀ ਨਵਾਂ ਹੀ ਕੋਈ ਆਏਗਾ ਇੱਥੇ ਭਗਵੰਤ ਮਾਨ ਦੀ ਜਗ੍ਹਾ ਤੇ ਆਮ ਆਦਮੀ ਪਾਰਟੀ ਦਾ।
ਇੰਦਰ ਸਿੰਘ, ਸੈਂਟਰ ਕਾਦੀਆਂ ਤੋਂ ਬੋਲ ਰਿਹਾ ਜੀ ਮੈਂ। ਸਾਡੀ ਲੜਾਈ ਇਹੀ ਚੱਲਣੀ, ਜਿੱਦਾਂ ਦੂਸਰੇ ਪਤਵੰਤਿਆਂ ਨੇ ਦੱਸਿਆ ਵੀ ਜਦੋਂ ਤੋਂ ਸਾਡਾ ਇਹ ਜਦੋਜਹਿਦ ਚੱਲਦੀ ਆਉਣ ਡਈ ਹੈ, ਹਾਈ ਕੋਰਟ ਤੱਕ ਕੇਸ ਲੱਗੇ ਹੋਏ ਨੇ। ਸਰਕਾਰ ਜਿਹੜੀ ਹੈ ਮੌਜੂਦਾ, ਇਹ ਮਾਰੂ ਨੀਤੀ ਤੇ ਉਤਰੀ ਹੈ। ਨਾ ਤੇ ਕਿਸੇ ਡਿਪੂ ਹੋਲਡਰ ਨੂੰ ਪੂਰਾ ਉਹਦਾ ਹੱਕ ਮਿਲਦਾ। ਜੇ ਕਿਸੇ ਦੀ ਕੋਈ ਜਾਂਦੀ ਵੀ ਹੈ ਚੀਜ਼ ਤੇ ਉਹ ਪੂਰੀ ਨਹੀਂ ਜਾਂਦੀ। ਤਕਰੀਬਨ 50 ਕਿਲੋ ਦੀ ਭਰਤੀ ਹੈ ਤੇ 2 ਕਿਲੋ ਪਾਣੀ ਪਾ ਕੇ 52 ਕਿਲੋ ਕੀਤੀ ਜਾਂਦੀ ਹੈ।
ਤੇ ਜਦੋਂ ਉਹ ਡਿਪੂ ਹੋਲਡਰ ਪੂਰੀ ਕਰਦਾ, ਉਹਦੀ ਪੂਰੀ ਨਹੀਂ ਸੁੱਕਣ ਤੋਂ ਬਾਅਦ ਚ ਉਹਨੂੰ ਉਹ ਘਾਟਾ ਪੈਂਦਾ, 2.5-2.5, 3-3 ਕੁਆਂਟਲ ਦਾ ਘਾਟਾ ਪੈਂਦਾ ਡਿਪੂ ਹੋਲਡਰ ਨੂੰ। ਤੇ ਏਡੀ ਗਿਰੀ ਹੋਈ ਸਰਕਾਰ ਆ ਜਿਹਨੂੰ ਇਹ ਪਤਾ ਨਹੀਂ। ਉਦਾਂ ਦੇ ਇਹਦੇ ਕਮੀਨੇ ਜੋ ਇਹਨਾਂ ਨੇ ਇੰਸਪੈਕਟਰ ਰੱਖੇ ਹੋਏ ਨੇ, ਜਿਨ੍ਹਾਂ ਦੇ ਅੰਦਰ ਆਪਣਾ ਪ੍ਰਬੰਧ ਸਾਂਭਿਆ ਹੋਇਆ, ਉਹ ਵੱਧ ਤੋਂ ਵੱਧ ਚੋਰ ਨੇ। ਡਿਪੂ ਵਾਲਿਆਂ ਕੋਲ ਜਾ ਕੇ ਮਸ਼ੀਨਾਂ ਖੁਦ ਦੇ ਕੇ ਆ ਲਓ ਸਾਡੇ ਕੋਲ ਮਸ਼ੀਨਾਂ, ਪਰਚੀਆਂ ਕੱਟੋ। ਕੱਟਣ ਦੇ ਬਾਵਜੂਦ ਫਿਰ ਆਪਣਾ ਫੰਡ ਮੰਗਦੇ ਨੇ ਉਹਨਾਂ ਕੋਲੋਂ ਕਿ ਸਾਡਾ ਪਰਚੀ ਦਾ ਖਰਚਾ ਦਿਓ, ਸਾਡਾ ਮਸ਼ੀਨ ਚਲਾਉਣ ਵਾਲੇ ਦਾ ਖਰਚਾ ਦਿਓ। ਸੋ ਇਸ ਵਾਸਤੇ ਜਦੋਂ ਦੀ ਇਹ ਸਰਕਾਰ ਬਣੀ ਹੈ, ਇਹਨੇ ਆਪਣੀ ਮਾਰੂ ਨੀਤੀ ਜਿਹੜੀ ਹੈ ਉਹ ਖਤਮ ਨਹੀਂ ਕੀਤੀ। ਡਿਪੂ ਹੋਲਡਰ ਨੂੰ ਖਤਮ ਕਰਕੇ, ਜਿੱਦਾਂ ਦੱਸਿਆ ਭਾਈ ਨੇ ਕਿ 200 ਤੋਂ ਉੱਪਰ ਯੂਨਿਟ ਜਿਹੜੇ ਨੇ ਉਹ ਮਾਰਕਫੈਡ ਕੱਟਣ ਦਾ ਆਦੇਸ਼ ਨੇ ਇਹਨਾਂ ਨੂੰ। ਪਰ ਇਹ ਮਾਰਕਫੈਡ ਕੀ ਕਰ ਰਹੀ ਹੈ? ਜਿੱਥੇ 440 ਕਾਰਡ ਨੇ ਡਿਪੂ ਹੋਲਡਰ ਦੇ, 440 ਉੱਤੇ ਹੀ ਇਹ ਪੂਰੇ ਦਾ ਪੂਰਾ ਆਟਾ ਦੇ ਰਹੀ ਹੈ। ਸੋ ਜਿਸ ਪ੍ਰਾਣੀ ਨੂੰ, ਉਹ ਵਿਅਕਤੀ ਨੂੰ, ਉਸ ਵੋਟਰ ਨੂੰ ਮਿਲਦਾ ਹੈ ਆਟਾ, ਉਹ ਦੁਬਾਰਾ ਕਣਕ ਲੈਣ ਦਾ ਹੱਕਦਾਰ ਨਹੀਂ ਹੈ। ਸੋ ਸਾਡੇ ਤੇ ਇਸ ਤਰ੍ਹਾਂ ਹੀ ਚੱਲਣ ਡਿਆ, ਜਿੱਥੇ ਵੀ ਜਾਓ ਕਣਕ ਦੀ ਘਾਟ, ਕਿਸੇ ਦੀ 3 ਕੁਆਂਟਲ ਘਟਦੀ, ਕਿਸੇ ਦੀ 2 ਕੁਆਂਟਲ ਘਟਦੀ ਆ। ਇੱਥੇ ਵੀ ਕੋਈ ਵੀਰ ਪਤਵੰਤੇ ਹੈਗੇ ਨੇ ਸ਼ਹਿਰ ਦੇ, ਗੁਰਦਾਸਪੁਰ ਦੇ, ਜਿਹੜੇ ਕਹਿੰਦੇ ਸਾਡੀ ਘਟਦੀ ਆ। ਘਟਣ ਦਾ ਕਾਰਨ ਇਹ ਹੀ ਹੈ ਕਿ ਇਹਨਾਂ ਦੀ ਚੋਰ ਬਜ਼ਾਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਇੰਸਪੈਕਟਰਾਂ ਦੀ ਚੱਲਣ ਡਈ ਹੈ, ਸਰਕਾਰ ਨਾਲ ਮਿਲੀ ਭੁਗਤ ਹੈ। ਤੇ ਸਾਡਾ ਸਾਰੇ ਡਿਪੂ ਹੋਲਡਰਾਂ ਦਾ ਇਹ ਪੁਰਜ਼ੋਰ ਅਪੀਲ ਹੈ ਸਾਰਿਆਂ ਨੂੰ ਕਿ 100-100, 50-50 ਵੋਟ ਦੇ ਅਸੀਂ ਭਾਰੂ ਆ ਸਾਰਿਆਂ ਤੇ ਨਾਲ ਜੁੜੇ ਸਾਡੇ ਨਾਲ। ਸੋ ਅਸੀਂ ਆਉਣ ਵਾਲੀਆਂ ਜਿਹੜੀ ਇਲੈਕਸ਼ਨ ਆਉਣ ਡਈ ਆ, ਇਹ ਤਰੀਕੇ ਨਾਲ, ਪੂਰੀ ਜਦੋਜਹਿਦ ਨਾਲ, ਮੋਢੇ ਨਾਲ ਮੋਢਾ ਜੋੜ ਕੇ ਇਹਨੂੰ ਮਾਰ ਵੀ ਪੂਰੀ ਹਾਰ ਦਾ ਇਹਨੂੰ ਮਸਲਾ ਦਿਖਾਵਾਂਗੇ ਕਿ ਕਿਸ ਤਰ੍ਹਾਂ ਡਿਪੂ ਹੋਲਡਰ ਯੂਨੀਅਨ ਜਿਹੜੀ ਆਪਣੇ ਪੂਰੇ ਬਲਬੂਤੇ ਦੇ ਉੱਤੇ ਲੜ ਰਹੀ ਹੈ। ਉਹ ਲੜਦੇ ਰਹਾਂਗੇ, ਜਿੱਦਾਂ ਸਾਡਾ ਪ੍ਰਧਾਨ ਲੜਦਾ ਸੀ, ਉਹਦਾ ਸਾਥ ਦਿਆਂਗੇ ਮੋਢੇ ਨਾਲ ਮੋਢਾ ਜੋੜ ਕੇ। ਸਾਰੇ ਡਿਪੂ ਹੋਲਡਰ ਜਿਹੜੇ ਨੇ ਇੱਕ ਮੁੱਠ ਇੱਕ ਹੋ ਕੇ ਇਸ ਜਦੋਜਹਿਦ ਵਿੱਚ ਸ਼ਾਮਲ ਨੇ ਤੇ ਸ਼ਾਮਲ ਰਹਾਂਗੇ। ਭਗਵੰਤ ਮਾਨ ਨੂੰ ਆਉਣ ਤੱਕ ਦੱਸਾਂਗੇ ਕਿ ਕਿੱਦਾਂ ਅਸੀਂ ਇਹ ਜਦੋਜਹਿਦ ਪੂਰੇ ਆਪਣੇ ਸਟੈਂਡ ਨੇ ਡਿਪੂ ਹੋਲਡਰ।